ਤਰਨ ਤਾਰਨ ਦਾ ਏਰੀਆ ਭੱਜ ਕਾਮਯਾਬ ਹੁੰਦਾ ਹੋਇਆ। ਅਗਲੀ ਰੇਡ ਇਸ ਸਮੇਂ ਸੁਰ ਸਿੰਘ ਵਾਲੇ ਅੰਬੇ ਦੀ ਹੈ। ਰਵੀ ਸ਼ੇਰ ਸਿੰਘ ਦਾ ਪੁੱਤਰ ਹੈ, ਦੁਨੀਆ ਦੇ ਵਿੱਚ ਮਹਿੰਗੇ ਇਨਾਮ ਜਿੱਤਣ ਵਾਲਾ ਕਬੱਡੀ ਖਿਡਾਰੀ। ਆਹ ਕਾਲਾ ਸਿੰਘ ਵਾਲਾ ਕੋਸ਼ਿਸ਼ ਕਰਦਾ ਹੋਇਆ। ਆਹ ਲੋਕੀ ਅੱਡੀਆਂ ਚੁੱਕ ਚੁੱਕ ਵੇਂਹਦੇ, ਕੌਣ ਅੰਬੇ ਨੂੰ ਲੱਗੂ? ਸ਼ੀਲੂ ਨਹੀਂ ਹਰਿਆਣੇ ਦਾ ਜਾਂ ਹਾਕਮ ਵਾਲੀਆ Jaggu। ਧਰਮਪੁਰੇ ਕੁਲਵਿੰਦਰ ਨਾਲ ਟਾਵੇਂ ਟਾਵੇਂ ਖਿੰਦ। ਆ ਬੱਲੇ ਬੱਲੇ ਸੰਨੀ, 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 ਸੰਨੀ ਕਾਲਾ ਸੰਘਿਆਂ ਵਾਲਾ ਇੱਕ ਵਾਰ ਨਾਲ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ। ਮਾਰ ਕਦੇ ਨਹੀਂ ਖਾਂਦੇ ਸੋਹਣੀਏ ਝੰਡੇ ਮੰਗੀ ਦੇ ਚੇਲੇ। ਕਾਲੇ ਸੰਘੇ ਦਾ ਸੰਨੀ ਰਕਾਨੇ ਆ ਲੁੱਟੀ ਜਾਂਦਾ ਮੇਲੇ। ਖੀਰਾਂ ਵਾਲੀਏ ਬੁਲਟ ਨੂੰ ਵੀ ਲੋਕੀ ਦੁੱਗ ਦੁੱਗ ਕਹਿੰਦੇ ਮਿੱਤਰਾਂ ਦੇ ਕੱਪ ਦੇ।
ਸਮੇਂ ਦੇ ਵਿੱਚ 30 ਸੈਕਿੰਡ ਵੀ ਜਿਹੜੇ ਉਹ ਗਾਲਬ ਕਲਾਂ ਦੇ ਵਿੱਚ ਹੋਂਦ ਦੇ ਵਿੱਚ ਆਏ ਸੀ, ਉਹ ਵੀ ਗੱਲ ਹੋਈ, ਪਰ ਫੇਰ ਅੰਬਾ ਗਿਆ ਸਰੀ ਵਾਲਿਓ। ਇਸ ਸਮੇਂ ਅਰਸ਼ ਹੈ ਪ੍ਰਸਾਦਪੁਰੀਆ, ਅਰਸ਼ ਵੀ ਦੂਸਰੇ ਪਾਸੇ ਅੰਬਾ ਤੇ ਅਰਸ਼, ਅੰਬਾ ਤੇ ਅਰਸ਼, ਆਜ਼ਾਦ ਪੰਜਾਬ ਕੇਸਰੀ, ਪੰਜਾਬ ਟਾਈਗਰ ਨਨਕਾਣਾ ਸਾਹਿਬ, ਲਾਲਾ, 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 ਲਾਲਾ ਹੋ ਗਈ।
ਬਹੁਤ ਹੀ ਸਤਿਕਾਰਯੋਗ ਰਣਦੀਪ ਸਿੰਘ ਜੀ ਸਰਾਏ ਸਾਹਿਬ ਸਾਡੇ ਕੋਲ ਪੁੱਜੇ ਨੇ। ਸਰਾਏ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਸਾਰੀ ਪੰਜਾਬੀ ਕਮਿਊਨਿਟੀ ਵੱਲੋਂ ਮਾਣ ਹੈ ਵੀ ਤੁਸੀਂ ਕੈਨੇਡਾ ਮੱਥਾ ਜਾ ਨਨਕਾਣੇ ਨੂੰ ਟੇਕਦੇ ਸੀ। ਗ੍ਰੰਥੀ ਸਿੰਘ ਨਾ ਕਰਦਾ ਚੌਰ ਭੁੱਲਦਾ, ਜਿਹੜੇ ਆਏ ਨੇ ਬਾਹਰ ਚੋਂ ਜਹਾਨੀ ਵਾਲਾ, ਉਹਨਾਂ ਤਾਈਂ ਨਾ ਸ਼ਹਿਰ ਲਾਹੌਰ ਭੁੱਲਦਾ।
ਉਹਨਾਂ ਤਾਈਂ ਨਾ ਸ਼ਹਿਰ ਲਾਹੌਰ ਭੁੱਲਦਾ। ਮਾਲਵਾ ਐਕਸਪ੍ਰੈਸ ਹੈ ਗੁਰਪ੍ਰੀਤ ਬੁਰਜ ਹਰੀ ਵਾਲਾ ਖੇਡ ਮੈਦਾਨ ਦੇ ਵਿੱਚ ਹੈ। ਦੂਸਰੇ ਪਾਸੇ ਹਾਕਮ ਵਾਲੀਆ Jaggu, ਕਬੱਡੀ ਦਾ ਰੈਂਬੋ ਜਾਫੀ ਇਸ ਸਮੇਂ। ਕੋਈ ਕਹਿੰਦਾ ਜੱਫਾ ਲਾ ਗਿਆ ਤੇ ਕੋਈ ਕਹਿੰਦਾ ਹਜੇ ਤਾਂ ਤੀਰ, ਹਲੇ ਤਾਂ ਤੀਰ, ਹਲੇ ਤਾਂ ਤੀਰ ਕਮਾਨ ਦੇ ਵਿੱਚ। ਆਹ ਵੱਜ ਗਈ ਥਾਪੀ, ਵੱਜ ਗਈ ਥਾਪੀ, ਉਂਗਲ ਤਾਂ ਖੜ੍ਹੀ ਸੀ ਤੇ ਖੜ੍ਹੀ ਰਹੂ ਜੱਟ ਦੀ। ਨੰਗਲਾਂ ਵਾਲੇ ਸੰਦੀਪ ਦੀਆਂ ਵੀ ਯਾਦਾਂ ਨੇ।
ਸੀਨੇ ਬਣ ਗਏ ਢਾਲ ਜਵਾਨਾਂ ਦੇ, ਸਾਨ੍ਹਾਂ ਵਾਂਗੂ ਲੱਗ ਜਾਂਦਾ ਜ਼ੋਰ ਕਾਲਿਆ ਓਏ। ਆ ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ। ਜਿਗਰਾ ਵੱਡਾ ਚਾਹੀਦਾ, ਅੰਬੇ ਦਾ ਜਿਗਰਾ ਵੱਡਾ ਹੈ। ਖੇਡ ਕਬੱਡੀ ਵੱਡੀ ਹੈ, ਪ੍ਰਦਰਸ਼ਨ ਬਹੁਤ ਵਧੀਆ। 23 ਸਾਲ ਦੀ ਉਮਰ 'ਚ ਵੱਡਾ ਕਰਦਾ ਕਮਾਲਾਂ। ਆ ਬੱਲੇ ਬੱਲੇ ਹੋਈ ਪਈ। ਮਾਨਕੀ ਵਾਲਾ ਗੋਪੀ ਕਹਿੰਦਾ ਮੈਂ ਕਰਦਾ ਦੋ ਹੱਥ। ਆ ਬਹਿ ਜਾ ਬਹਿ ਜਾ ਕਰਾਉਣ ਵਾਲੇ ਕਬੱਡੀ ਖਿਡਾਰੀ, ਇੱਕ ਮਾਲਵੇ ਦੀ ਧਰਤੀ, ਦੂਸਰਾ ਮਾਝਾ। ਬਹਿ ਜਾ ਬਹਿ ਜਾ ਹੁੰਦੀ ਹੋਈ ਪੰਜਾਬ ਦੀ ਇਹ ਸਰਜ਼ਮੀਨ ਬੱਲੇ। ਕਬੱਡੀ, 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 ਕਬੱਡੀ। ਕਿ ਇਬਨ ਦਾ ਅਵਤਾਰ ਵੀ ਯਾਰੋ ਸੱਚੀਆਂ ਗੱਲਾਂ ਕਹਿੰਦਾ, ਨਹੀਂ ਲੱਭਣਾ ਹਰਜੀਤ ਗਵਾਚਾ ਸੀ ਜੋ ਬਾਜੇ ਖਾਨੇ ਰਹਿੰਦਾ। ਮਲਵਈ ਨੇ ਰੇਡਾਂ ਪਾਉਂਦੇ, ਮਾਝੀ ਜੱਫੇ ਲਾਉਂਦੇ।
ਕਮਾਲ ਦਾ ਕਬੱਡੀ ਖਿਡਾਰੀ ਤੇ ਕਮਾਲ ਦਾ ਨੰਬਰ ਆਪਣੀ ਖੇਡ ਕਲੱਬ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਫੇਰ ਮਲਕ ਮੀਆਂ ਮੀਰ ਦੀ 17 ਤਰੀਕ ਐਡਮਿੰਟਨ ਦੇ ਕਬੱਡੀ ਕੱਪ ਦੀ ਹੋਣੀ ਹੈ। ਬਾਈ ਸੋਢੀ ਹੋਰੀਂ ਤੇ ਜੱਗੇ ਬਾਈ ਹੋਰੀਂ ਸੱਦਾ ਦੇ ਰਹੇ ਆ, ਪਰ ਉਹ ਗੱਲ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਜੁੜੀਏ ਇਸ ਖੇਡ ਮੈਦਾਨ ਦੇ ਨਾਲ। ਆਹ ਦੇਖੋ ਵੀ ਫੇਰ ਮੁੰਡਾ ਲੱਤੀ ਲੱਗ ਗਿਆ। ਗੁਰੂ ਹੈ ਅਥੋਪੀਆ ਤੇ ਮਲਕ ਮੀਆਂ ਮੀਰ ਦੀ ਕਬੱਡੀ। ਦਰਸ਼ਕ ਵੀਰਿਓ, ਲਾਓ ਅੰਦਾਜ਼ਾ, ਮਾਰੋ ਤਾੜੀ, ਕਿਹਦੇ ਹਿੱਸੇ ਮਾਰੋਗੇ? ਇਹ ਗੁਰੂ ਹੈ। ਉਧਰ ਪਿੱਛੇ ਆਵਾਜ਼ ਆਈ, ਕੋਈ ਕਹਿੰਦਾ ਦੱਬ ਲਿਆ, ਕਹਿੰਦੇ ਕੋਈ ਕਹਿੰਦਾ ਭੱਜ ਗਿਆ। ਮੈਂ ਕਿਹਾ ਵੀ ਲੱਕ ਫੜਿਆ ਨਾ ਤਾਂ ਧਾਵੀ ਭੱਜਣਾ 99.99% ਮਾਨ ਜੱਟਪੁਰੇ ਵਾਲਿਆ, ਉਹ ਨੰਬਰ ਜਾਫੀ।